ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Link। ਮੈਂ ਰਿਤਿਕ ਤੁਹਾਡਾ ਸਵਾਗਤ ਕਰਦਾ ਹਾਂ ਸਾਡੇ ਅੱਜ ਦੇ ਸ਼ੋਅ ਵਿੱਚ, ਜੋ ਕਿ ਸਪਾਂਸਰ ਕੀਤਾ ਗਿਆ ਹੈ ਨਮਸਤੇ India Buffet and Chaat House Calgary ਵੱਲੋਂ, ਜਿਨ੍ਹਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਹਰ ਤਰ੍ਹਾਂ ਦੇ ਨਾਰਥ ਇੰਡੀਅਨ ਖਾਣੇ ਲਈ ਤੇ ਨਾਲ ਹੀ ਬੁੱਕ ਵੀ ਕਰ ਸਕਦੇ ਹੋ ਕੇਟਰਿੰਗ ਸਰਵਿਸਿਜ਼ ਲਈ ਚਾਰ ਜ਼ੀਰੋ ਤਿੰਨ, ਪੰਜ ਨੌਂ ਜ਼ੀਰੋ, ਪੰਜ ਚਾਰ ਤਿੰਨ ਚਾਰ ਤੇ ਕਾਲ ਕਰਕੇ। ਕੀ ਤੁਸੀਂ ਵੀ ਖੋ ਬੈਠੇ ਹੋ ਆਪਣੀ ਜੌਬ ਜਾਂ ਫਿਰ ਤੰਗ ਆ ਕੇ ਛੱਡ ਚੁੱਕੇ ਹੋ ਆਪਣੀ ਜੌਬ ਨੂੰ? ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਅਸੀਂ ਕਰਾਂਗੇ ਗੱਲਬਾਤ ਇੰਪਲੋਇਮੈਂਟ ਇੰਸ਼ੋਰੈਂਸ ਦੀ ਤੇ ਕਿਵੇਂ ਤੁਸੀਂ ਐਜ਼ ਅ EMPLOYEE ਚੱਕ ਸਕਦੇ ਹੋ ਫਾਇਦਾ ਇਸ ਪ੍ਰੋਗਰਾਮ ਦਾ ਤੇ ਨਾਲ ਹੀ ਕੈਨੇਡਾ ਦੀ ਗਵਰਨਮੈਂਟ ਤੋਂ ਲੈ ਸਕਦੇ ਹੋ ਆਪਣੇ ਹੱਕ ਦੇ ਡਾਲਰ। ਹੁਣ ਜਿਹੜੇ ਨਵੇਂ ਆਏ ਨੇ ਕੈਨੇਡਾ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਕਿ ਇੰਪਲੋਇਮੈਂਟ ਇੰਸ਼ੋਰੈਂਸ ਹੈ ਕੀ, ਤਾਂ ਆਓ ਪਹਿਲਾਂ ਤੁਹਾਨੂੰ ਦੱਸਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ ਹੁੰਦਾ ਕੀ ਹੈ। ਇੰਪਲੋਇਮੈਂਟ ਇੰਸ਼ੋਰੈਂਸ ਇੱਕ ਐਸਾ ਪ੍ਰੋਗਰਾਮ ਹੈ ਜਿਹਦੇ ਵਿੱਚ ਅਨਇੰਪਲੋਇਡ ਲੋਕਾਂ ਨੂੰ ਕੁਝ ਟਾਈਮ ਲਈ ਟੈਂਪਰੇਰੀ ਬੇਸਿਸ ਦੇ ਉੱਪਰ ਗਵਰਨਮੈਂਟ ਵੱਲੋਂ ਫਾਈਨੈਂਸ਼ੀਅਲੀ ਸਪੋਰਟ ਕੀਤਾ ਜਾਂਦਾ ਹੈ। ਇਹ ਇੱਕ ਤਰ੍ਹਾਂ ਦੀ ਇੰਸ਼ੋਰੈਂਸ ਹੈ ਜਿਹਦੇ ਬੈਨੀਫਿਟ ਤੁਹਾਨੂੰ ਤੁਹਾਡੀ ਜੌਬ ਛੱਡਣ ਜਾਂ ਖਤਮ ਕਰਨ ਤੋਂ ਬਾਅਦ ਮਿਲਣਗੇ, ਪਰ ਇਹ ਉਹੀ ਪੈਸੇ ਨੇ ਜਿਹੜੇ ਤੁਸੀਂ ਆਪਣੀ ਜੌਬ ਦੇ ਦੌਰਾਨ ਆਪਣੇ ਪੇ ਚੈੱਕ ਦੇ ਵਿੱਚੋਂ E I ਯਾਨੀ ਕਿ ਇੰਪਲੋਇਮੈਂਟ ਇੰਸ਼ੋਰੈਂਸ ਦੇ ਰੂਪ ਵਿੱਚ ਦਿੱਤੇ ਸੀ। ਹੁਣ ਇਸ ਪਲਾਨ ਦੇ ਵਿੱਚ ਅਲੱਗ-ਅਲੱਗ ਬੈਨੀਫਿਟਸ ਆਉਂਦੇ ਨੇ, ਜਿਵੇਂ ਕਿ ਰੈਗੂਲਰ ਬੈਨੀਫਿਟਸ ਜਦੋਂ ਤੁਹਾਡੀ ਜੌਬ ਚਲੀ ਜਾਵੇ ਕਿਸੇ ਵੀ ਕਾਰਨ ਤੋਂ, ਸਿਕਨੈਸ ਬੈਨੀਫਿਟਸ ਜਦੋਂ ਤੁਸੀਂ ਕਿਸੇ ਐਕਸੀਡੈਂਟ ਜਾਂ ਹੈਲਥ ਕੰਡੀਸ਼ਨ ਦੀ ਵਜ੍ਹਾ ਤੋਂ ਕੰਮ ਨਾ ਕਰ ਸਕੋ। ਇਸ ਤੋਂ ਇਲਾਵਾ ਇਹਦੇ ਵਿੱਚ ਆਉਂਦੇ ਨੇ ਮੈਟਰਨਿਟੀ, ਪੈਰੈਂਟਲ ਬੈਨੀਫਿਟਸ ਦੇ ਨਾਲ ਨਾਲ ਕੇਅਰ ਗਿਵਿੰਗ ਬੈਨੀਫਿਟਸ ਵੀ। ਤੇ ਇਸ ਵੀਡੀਓ ਦੇ ਵਿੱਚ ਆਪਾਂ ਅੱਗੇ ਗੱਲ ਕਰਾਂਗੇ ਉਹਨਾਂ ਬੈਨੀਫਿਟਸ ਦੀ ਜਿਹੜੇ ਤੁਹਾਨੂੰ ਉਦੋਂ ਮਿਲਣਗੇ ਜਦੋਂ ਤੁਹਾਡੀ ਜੌਬ ਚਲੀ ਜਾਵੇ, ਪਰ ਉਹਦੇ ਲਈ ਤੁਸੀਂ ਜ਼ਿੰਮੇਵਾਰ ਨਾ ਹੋਵੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਹੜੀਆਂ ਉਹ ਜ਼ਰੂਰੀ ਚੀਜ਼ਾਂ ਨੇ ਜਿਹਦੇ ਨਾਲ ਤੁਸੀਂ ਇਹ ਇੰਪਲੋਇਮੈਂਟ ਇੰਸ਼ੋਰੈਂਸ ਨੂੰ ਕਲੇਮ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਡੇ ਏਰੀਆ ਦੇ ਇੰਪਲੋਇਮੈਂਟ ਰੇਟ ਦੇ ਅਕੋਰਡਿੰਗ ਤੁਸੀਂ ਮਿਨੀਮਮ ਚਾਰ ਸੌ ਤੋਂ ਸੱਤ ਸੌ ਵੀਹ ਘੰਟੇ ਕੰਮ ਕੀਤਾ ਹੋਣਾ ਚਾਹੀਦਾ ਹੈ। ਇਹ ਜਿਹੜਾ ਕੰਮ ਹੈ ਤੁਸੀਂ ਪਿਛਲੇ ਬਵੰਜਾ ਹਫ਼ਤਿਆਂ ਦੇ ਵਿੱਚ ਹੀ ਕੀਤਾ ਹੋਣਾ ਚਾਹੀਦਾ। ਹੁਣ ਇਹ ਜਿਹੜਾ ਇੰਪਲੋਇਮੈਂਟ ਰੇਟ ਹੈ ਇਹ ਹਰ ਜਗ੍ਹਾ ਅਲੱਗ ਹੁੰਦਾ ਹੈ ਤੇ ਤੁਸੀਂ ਆਪਣੀ ਸਿਟੀ ਜਾਂ ਪ੍ਰੋਵਿੰਸ ਦੇ ਰੇਟ ਆਨਲਾਈਨ ਚੈੱਕ ਕਰ ਸਕਦੇ ਹੋ। ਉਹਦੇ ਮੁਤਾਬਿਕ ਫਿਰ ਤੁਹਾਡੇ ਵਰਕਿੰਗ ਆਵਰਸ ਦੀ ਰਿਕੁਆਇਰਮੈਂਟ ਵੀ ਆ ਜਾਏਗੀ। ਦੂਸਰਾ ਤੇ ਸਭ ਤੋਂ ਜ਼ਰੂਰੀ ਹੈ, ਜਿਹੜੀ ਤੁਸੀਂ ਜੌਬ ਖੋਈ ਹੈ ਉਹ ਤੁਹਾਡੀ ਆਪਣੀ ਕਿਸੇ ਵੀ ਤਰ੍ਹਾਂ ਦੀ ਗਲਤੀ ਦੇ ਨਾਲ ਨਹੀਂ ਹੋਣੀ ਚਾਹੀਦੀ।
ਤੁਸੀਂ ਇਹਨਾਂ ਬੈਨੀਫਿਟਸ ਲਈ ਤਾਂ ਹੀ ਅਪਲਾਈ ਕਰ ਸਕਦੇ ਹੋ ਜੇ ਤੁਸੀਂ ਪਿਛਲੇ ਸੱਤ ਦਿਨਾਂ ਤੋਂ ਆਪਣੀ ਜੌਬ ਤੋਂ ਕੱਢੇ ਗਏ ਹੋ। ਇਹ ਵੀ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੀ ਜੌਬ ਤੋਂ ਕੱਢੇ ਜਾਣ ਤੋਂ ਬਾਅਦ ਹੋਰ ਜੌਬਸ ਲਈ ਕਿੰਨਾ ਐਕਟਿਵਲੀ ਟਰਾਈ ਕਰ ਰਹੇ ਹੋ। ਕਈ ਵਾਰ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਤੁਸੀਂ ਕਿਹੜੀਆਂ-ਕਿਹੜੀਆਂ ਜੌਬਸ ਲਈ ਅਪਲਾਈ ਕਰ ਰਹੇ ਹੋ, ਤੇ ਸ਼ਾਇਦ ਉਹ ਜੌਬਸ ਜਿਨ੍ਹਾਂ 'ਤੇ ਤੁਸੀਂ ਅਪਲਾਈ ਕਰ ਰਹੇ ਹੋ, ਉਹਨਾਂ ਦਾ ਪ੍ਰੂਫ ਵੀ ਮੰਗਿਆ ਜਾਵੇ। ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਕੁਆਲੀਫਾਈ ਕਰ ਜਾਂਦੇ ਹੋ ਤਾਂ ਗੱਲ ਕਰਦੇ ਹਾਂ ਤੁਹਾਨੂੰ ਬੈਨੀਫਿਟਸ ਕੀ ਮਿਲਣਗੇ। ਇਹ ਕਲੇਮ ਤੁਹਾਨੂੰ ਵੀਕਲੀ ਮਿਲੇਗਾ ਤੇ ਮੈਕਸਿਮਮ ਪੰਤਾਲੀ ਪੰਤਾਲੀ ਵੀਕਸ ਤੱਕ ਤੁਸੀਂ ਇਹ ਕਲੇਮ ਦਾ ਫਾਇਦਾ ਲੈ ਸਕਦੇ ਹੋ। ਇਹ ਕਲੇਮ ਜਿਹੜਾ ਹੈ ਤੁਹਾਡੀ ਇਨਕਮ ਦੇ ਵਿੱਚੋਂ ਅਪ ਟੂ ਪਚਵੰਜਾ ਪਰਸੈਂਟ, ਪਚਵੰਜਾ ਪਰਸੈਂਟ ਅਮਾਉਂਟ ਤੱਕ ਦਾ ਮਿਲ ਸਕਦਾ ਹੈ ਤੇ ਇੱਕ ਵੀਕ ਦੇ ਵਿੱਚ ਤੁਹਾਨੂੰ ਸਾਢੇ ਛੇ ਸੌ ਡਾਲਰ ਮੈਕਸਿਮਮ ਮਿਲ ਸਕਦੇ ਨੇ, ਪਰ ਉਹ ਡਿਪੈਂਡ ਕਰਦਾ ਹੈ ਤੁਹਾਡੀ ਇੰਪਲੋਇਮੈਂਟ ਹਿਸਟਰੀ ਦੇ ਉੱਪਰ। ਇਹ ਜਿਹੜਾ ਅਮਾਉਂਟ ਹੈ, ਇਹ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਨਿਰਭਰ ਕਰਦਾ ਹੈ ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਇਹਨੂੰ ਕੈਲਕੂਲੇਟ ਕੀਤਾ ਜਾਂਦਾ ਹੈ। ਹਰ ਇੱਕ ਪ੍ਰੋਵਿੰਸ ਤੇ ਸਿਟੀ ਦੇ ਵਿੱਚ ਰੇਟ ਆਫ ਇੰਪਲੋਇਮੈਂਟ ਵੱਖਰਾ ਹੋਣ ਕਰਕੇ ਹਰ ਕਿਸੇ ਨੂੰ ਅਲੱਗ ਬੈਨੀਫਿਟ ਮਿਲਦੇ ਨੇ ਤੇ ਤੁਹਾਡੀ ਬੈਸਟ ਐਵਰੇਜ ਅਰਨਿੰਗ ਦੇ ਹਿਸਾਬ ਨਾਲ ਇਹਦਾ ਜੋੜ ਲਗਾਇਆ ਜਾਂਦਾ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਤੁਸੀਂ ਅਪਲਾਈ ਕਿਵੇਂ ਕਰ ਸਕਦੇ ਹੋ ਤੇ ਕਿਵੇਂ ਆਪਣੇ ਜਿਹੜੇ ਬੈਨੀਫਿਟਸ ਹੈ, ਇਹਨਾਂ ਨੂੰ ਆਪਣੇ ਬੈਂਕ ਅਕਾਊਂਟ ਦੇ ਵਿੱਚ ਕਲੇਮ ਕਰ ਸਕਦੇ ਹੋ। ਤੁਸੀਂ ਆਨਲਾਈਨ ਜਾ ਕੇ E I apply search ਕਰਕੇ ਗਵਰਨਮੈਂਟ ਆਫ ਕੈਨੇਡਾ the website ਤੇ ਜਾ ਕੇ ਆਪਣੀ ਐਪਲੀਕੇਸ਼ਨ ਸਟਾਰਟ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਕੁਆਲੀਫਾਈ ਕਰਦੇ ਹੋ ਜਾਂ ਨਹੀਂ। ਫਿਰ ਉਸ ਤੋਂ ਬਾਅਦ ਰੈਗੂਲਰ ਬੈਨੀਫਿਟਸ ਵਾਲੇ ਆਪਸ਼ਨ ਤੇ ਕਲਿੱਕ ਕਰਕੇ ਤੁਸੀਂ ਆਪਣੀਆਂ ਸਾਰੀਆਂ ਡਿਟੇਲਸ ਭਰ ਸਕਦੇ ਹੋ, ਤੁਹਾਡੀ ਇੰਪਲੋਇਮੈਂਟ ਹਿਸਟਰੀ, ਤੁਹਾਡਾ ਸਿਨ ਨੰਬਰ। ਇਸ ਤੋਂ ਇਲਾਵਾ ਤੁਹਾਡੀ ਬੈਂਕਿੰਗ ਇਨਫੋਰਮੇਸ਼ਨ, ਕੰਟੈਕਟ ਡਿਟੇਲਸ ਦੇ ਨਾਲ ਨਾਲ ਤੁਹਾਡੀ ਪ੍ਰੀਵੀਅਸ ਜੌਬ ਦਾ ਪੇ ਰੇਟ ਤੇ ਐਨੂਅਲ ਇਨਕਮ ਦੀ ਡਿਟੇਲਸ ਵੀ ਤੁਹਾਨੂੰ ਐਂਟਰ ਕਰਨੀਆਂ ਪੈਣਗੀਆਂ ਇਸ ਐਪਲੀਕੇਸ਼ਨ ਫਾਰਮ ਦੇ ਵਿੱਚ। ਐਪਲੀਕੇਸ਼ਨ ਕੰਪਲੀਟ ਕਰਨ ਤੋਂ ਬਾਅਦ ਤੁਹਾਨੂੰ ਕੰਟੈਕਟ ਕੀਤਾ ਜਾਏਗਾ ਏਜੰਟਸ ਵੱਲੋਂ ਤੇ ਕਈ ਤਰ੍ਹਾਂ ਦੇ ਸਵਾਲ ਵੀ ਪੁੱਛੇ ਜਾਣਗੇ, ਜਿਵੇਂ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਆਪਣੀ ਪੁਰਾਣੀ ਜੌਬ ਖੋ ਦਿੱਤੀ, ਕੀ ਤੁਸੀਂ ਹੋਰ ਜੌਬਸ ਲਈ ਅਪਲਾਈ ਕਰ ਰਹੇ ਹੋ, ਜੇ ਕਰ ਰਹੇ ਹੋ ਤਾਂ ਉਹਨਾਂ ਦਾ ਪ੍ਰੂਫ ਵੀ ਦੇਣਾ ਪਏਗਾ, ਕਿੱਥੇ-ਕਿੱਥੇ ਅਪਲਾਈ ਕੀਤਾ ਹੈ ਤੇ ਕਿਉਂ। ਇਸ ਤੋਂ ਬਾਅਦ ਜੇ ਤੁਹਾਡੀ ਐਪਲੀਕੇਸ਼ਨ ਜਿਹੜੀ ਅਸੈਪਟ ਹੋ ਜਾਂਦੀ ਹੈ ਤਾਂ ਇੱਕ ਕੈਲਕੂਲੇਟਿਡ ਅਮਾਉਂਟ ਤੁਹਾਡੇ ਬੈਂਕ ਦੇ ਵਿੱਚ ਡਾਇਰੈਕਟ ਡਿਪੋਜ਼ਿਟ ਦੇ ਥਰੂ ਹਰ ਵੀਕ ਆਣਾ ਸ਼ੁਰੂ ਹੋ ਜਾਏਗਾ। ਹੁਣ ਉਹ ਕਿੰਨਾ ਹੋਏਗਾ, ਕਿੰਨੀ ਦੇਰ ਤੱਕ ਆਏਗਾ, ਉਹ ਡਿਪੈਂਡ ਕਰਦਾ ਹੈ ਤੁਹਾਡੀ ਪੁਰਾਣੀ ਇੰਪਲੋਇਮੈਂਟ ਹਿਸਟਰੀ ਦੇ ਉੱਪਰ ਤੇ ਨਾਲ ਹੀ ਤੁਸੀਂ ਕਿਹੜੇ ਪ੍ਰੋਵਿੰਸ ਜਾਂ ਕਿਹੜੀ ਸਿਟੀ ਦੇ ਵਿੱਚ ਰਹਿੰਦੇ ਹੋ। ਸੋ ਦੋਸਤੋ, ਇਹ ਸੀ ਜਾਣਕਾਰੀ ਕਿਵੇਂ ਤੁਸੀਂ ਆਪਣੀ ਇੰਪਲੋਇਮੈਂਟ ਇੰਸ਼ੋਰੈਂਸ ਨੂੰ ਕਲੇਮ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜਰੂਰ ਸ਼ੇਅਰ ਕਰੋ ਉਹਨਾਂ ਨਾਲ ਜਿਹੜੇ ਆਪਣੀ ਜੌਬ ਖੋ ਚੁੱਕੇ ਨੇ ਕਿਸੇ ਵੀ ਕਾਰਨ ਤੋਂ ਤੇ ਉਹ ਇਸ ਇੰਸ਼ੋਰੈਂਸ ਦਾ ਫਾਇਦਾ ਚੱਕ ਸਕਦੇ ਨੇ ਅਪਲਾਈ ਕਰਕੇ ਗਵਰਨਮੈਂਟ ਆਫ ਕੈਨੇਡਾ the website ਤੇ, ਜੇ ਉਹ ਸਾਰੇ ਕੁਆਲੀਫਿਕੇਸ਼ਨ ਕ੍ਰਾਈਟੇਰੀਆ ਨੂੰ ਮੈਚ ਕਰਦੇ ਨੇ।
ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਣਾ Punjabi Link Media ਦੇ ਫੇਸਬੁੱਕ, ਇੰਸਟਾਗ੍ਰਾਮ ਤੇ YouTube channels ਨੂੰ। ਧੰਨਵਾਦ।